ਧੁੰਦ ਅਤੇ ਠੰਡ ਦੇ ਵਿੱਚ ਕੰਬਦਿਆਂ ਹੋਇਆਂ ਪਹੁੰਚੇ ਸਕੂਲਾਂ ਦੇ ਵਿੱਚ ਵਿਦਿਆਰਥੀ। ਜੀ ਹਾਂ, ਪੰਜਵੀਂ ਜਮਾਤ ਤੱਕ ਤਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਛੁੱਟੀਆਂ ਨੇ, ਲੇਕਿਨ ਸਰਕਾਰ ਨੇ ਕਿਹਾ, ਸਿੱਖਿਆ ਮਹਿਕਮੇ ਨੇ ਕਿਹਾ ਕਿ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਬੱਚੇ ਹੁਣ ਸਕੂਲਾਂ ਨੂੰ ਮੁੜ ਆਉਣ, ਪਰਤ ਆਉਣ, ਕਿਉਂਕਿ ਇਹਨਾਂ ਦੀਆਂ ਪ੍ਰੀ ਬੋਰਡ ਪ੍ਰੀਖਿਆਵਾਂ ਵੀ ਚੱਲੀਆਂ ਨੇ। ਪਰ ਵੱਡੀ ਗੱਲ ਇਹ ਹੈ ਕਿ ਸਰਦੀਆਂ ਕਰਕੇ, ਠੰਡ ਕਰਕੇ ਛੁੱਟੀਆਂ ਕੀਤੀਆਂ ਗਈਆਂ ਸਨ, ਪਰ ਹੁਣ ਠੰਡ ਦੋ ਚਾਰ ਡਿਗਰੀ ਹੋਰ ਘਟ ਗਈ ਹੈ। ਸੋ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਵਿਦਿਆਰਥੀ ਸਕੂਲਾਂ 'ਚ ਤਾਂ ਆ ਰਹੇ ਨੇ, ਪਰ ਹੱਥ ਪੈਰ ਸੁੰਨ ਨੇ, ਖਾਂਸੀ, ਜ਼ੁਕਾਮ, ਠੰਡ ਨੂੰ ਲੱਗੀ ਹੋਈ ਹੈ। ਜਿਹੜੇ ਅਧਿਆਪਕ ਹੁੰਦੇ ਨੇ ਉਹ ਤਾਂ ਹੀਟਰ ਲਾ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਨੇ, ਜਾਂ ਚਾਹ ਦੀਆਂ ਚੁਸਕੀਆਂ ਭਰ ਲੈਂਦੇ ਨੇ, ਪਰ ਇਹਨਾਂ ਵਿਦਿਆਰਥੀ ਵਿਦਿਆਰਥਣਾਂ ਨੂੰ, ਬੱਚਿਆਂ ਨੂੰ ਨਾ ਤਾਂ ਕੋਈ ਚਾਹ ਦੀ ਚੁਸਕੀਆਂ ਪੁੱਛਦਾ ਹੈ ਤੇ ਨਾ ਹੀ ਕਲਾਸਰੂਮਾਂ 'ਚ ਹੀਟਰ ਲਗਾਏ ਜਾਂਦੇ ਨੇ। ਸੋ ਜੇ ਗੱਲ ਕਰੀਏ ਤਾਂ ਠੰਡ ਦੇ ਵਿੱਚ ਇਹਨਾਂ ਬੱਚਿਆਂ ਦੀ ਸਿਹਤ ਦੇ ਨਾਲ ਕਿਤੇ ਨਾ ਕਿਤੇ ਖਿਲਵਾੜ ਹੋ ਰਿਹਾ। ਜੇਕਰ ਠੰਡ ਵਧੀ ਹੈ, ਜੇਕਰ ਮੋਬਾਈਲਾਂ ਤੇ ਸਰਕਾਰ ਮੈਸੇਜ ਭੇਜ ਰਹੀ ਹੈ ਕਿ ਧੁੰਦ ਠੰਡ ਹੋਰ ਜ਼ਿਆਦਾ ਕੰਟੀਨਿਊ ਰਹੂਗੀ, ਬਰਕਰਾਰ ਰਹੂਗੀ, ਤਾਂ ਫਿਰ ਇਹਨਾਂ ਬੱਚਿਆਂ ਦੇ ਨਾਲ ਕੀ ਜ਼ੁਲਮ ਹੋ ਰਿਹਾ, ਬੱਚਿਆਂ ਤੋਂ ਕੀ ਗਲਤੀ ਹੋ ਗਈ ਹੈ ਜੋ ਇਹਨਾਂ ਨੂੰ ਪ੍ਰੀ ਬੋਰਡ ਪ੍ਰੀਖਿਆਵਾਂ ਦੇ ਨਾਮ ਤੇ ਸਕੂਲਾਂ 'ਚ ਬੁਲਾਇਆ ਜਾ ਰਿਹਾ? ਜਦਕਿ ਇੰਨੀ ਠੰਡ 'ਚ ਨਾ ਤਾਂ ਹੱਥ ਨਾਲ ਕੋਈ ਕਲਮ, ਪੈਨ ਜਾਂ ਪੈਨਸਲ ਚੱਲਦੀ ਆ, ਨਾ ਕੁਝ ਲਿਖਿਆ ਜਾਂਦਾ ਹੈ। ਉੱਤੋਂ ਦੀ ਆਉਣ ਜਾਣ ਦਾ ਜਿਹੜਾ ਸਫ਼ਰ ਹੈ ਉਹ ਵੀ ਖਤਰਨਾਕ ਹੋ ਜਾਂਦਾ ਹੈ। ਤੁਹਾਨੂੰ ਪਤਾ ਹੋਊਗਾ ਬੀਤੇ ਦਿਨੀ ਅੰਮ੍ਰਿਤਸਰ ਵਿਖੇ ਵੀ ਇਦਾਂ ਹੀ ਹੋਇਆ ਸੀਗਾ। ਅਟਾਰੀ ਦੇ ਕੋਲ ਇੱਕ ਸਕੂਲ ਜਾ ਰਿਹਾ ਜਿਹੜਾ ਵਿਦਿਆਰਥੀ ਸੀਗਾ, ਉਹ ਖਰਾਬ ਮੌਸਮ ਕਰਕੇ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਆਪਣੀ ਜਾਨ ਗਵਾ ਕੇ ਬਹਿ ਗਿਆ। ਸੋ ਜਾਨ ਗਵਾਉਣ ਤੋਂ ਬਾਅਦ ਵੀ ਸ਼ਾਇਦ ਹਜੇ ਸਰਕਾਰ ਆਪਣੀ ਕੁੰਭਕਰਨੀ ਨੀਂਦ ਨਹੀਂ ਉੱਠੀ ਹੈ ਤੇ ਹਲੇ ਵੀ ਉਹ ਇਹੀ ਕਹਿ ਰਹੇ ਹੈ ਕਿ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਲਈ ਵਿਦਿਆਰਥੀ ਵਿਦਿਆਰਥਣ ਨੇ ਉਹ ਸਕੂਲਾਂ 'ਚ ਆਣਗੇ, ਚਾਹੇ ਸੋਚਿਆ ਜਾਵੇ ਤਾਂ ਉਹ ਬਿਮਾਰ ਹੋਣ, ਖਾਂਸੀ, ਜ਼ੁਕਾਮ, ਖੰਘ ਲੱਗੇ, ਕਿਉਂਕਿ ਆਮ ਤਾਂ ਅਧਿਆਪਕ ਆਪ ਬਚ ਰਹੇ ਆ, ਮੋਟੇ ਗਰਮ ਕੱਪੜੇ ਪਾ ਕੇ, ਚਾਹ ਦੀ ਚੁਸਕੀਆਂ ਦੇ ਨਾਲ ਹੀਟਰ ਲਾ ਕੇ ਬੈਠੇ ਆ, ਪਰ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਕਿਉਂਕਿ ਜੇਕਰ ਬੱਚਿਆਂ ਨੂੰ ਕੁਝ ਹੁੰਦਾ ਜਾਂ ਜਾਨ ਮਾਲ ਦੇ ਨੁਕਸਾਨ ਹੁੰਦਾ ਤਾਂ ਫਿਰ ਇਹਦਾ ਜ਼ਿੰਮੇਵਾਰ ਸਰਕਾਰ ਹੋਵੇਗੀ ਜਾਂ ਕੋਈ ਹੋਰ, ਤੁਸੀਂ ਆਪ ਹੀ ਸੋਚ ਲਓ।